ਸਾਰੇ ਸਤਿਕਾਰਯੋਗ ਸੈਕਟਰ ਅਫਸਰ ਸਾਹਿਬਾਨ, ਇਹ ਜਿਹੜੀ ਅੱਜ ਤੁਹਾਡੀ ਮੀਟਿੰਗ ਕੀਤੀ ਗਈ ਹੈ, ਨਾਮ ਇਹਨੂੰ ਕੁਝ ਵੀ ਦਿੱਤਾ ਗਿਆ ਹੋਵੇ, ਬੇਸਿਕਲੀ ਡੀਸੀ ਸਾਹਿਬ ਦਾ ਇਹ ਉਪਰਾਲਾ ਤੁਹਾਨੂੰ ਮਿਲਣ ਦਾ ਸੀ ਕਿ ਇੱਕ ਦਿਨ ਪੋਲ ਡੇ ਤੋਂ ਪਹਿਲਾਂ ਤੁਹਾਡੇ ਸਾਰਿਆਂ ਨਾਲ ਇੱਕ ਮੁਲਾਕਾਤ ਕੀਤੀ ਜਾਵੇ, ਹੌਸਲਾ ਅਫਜ਼ਾਈ ਕੀਤੀ ਜਾਵੇ। ਉਹਨੂੰ ਨਾਮ ਜਿਹੜਾ ਮਰਜ਼ੀ ਦੇ ਦਿਓ, ਟ੍ਰੇਨਿੰਗ ਦਾ ਦੇ ਦਈਏ, ਮਿਲਣੀ ਦਾ ਦੇ ਦਈਏ, ਆਪਾਂ ਕੁਝ ਵੀ ਕਰੀਏ। ਆਪਾਂ ਸਾਰਿਆਂ ਨੂੰ ਪਤਾ ਹੀ ਹੈ, ਸਾਰੇ।
ਇਸ ਤੋਂ ਇਲਾਵਾ ਜੋ ਬੈਲਟ ਯੂਨਿਟ ਜਿੰਨਾ ਵੀ ਉਹਨਾਂ ਦਾ ਸਮਾਨ ਹੈ, ਜੋ ਉਹਨਾਂ ਦੇ ਪੇਪਰ ਵਰਕ ਦੇ ਸੰਬੰਧ ਵਿੱਚ ਜੋ ਹੈ, ਉਹ ਸਾਰਾ ਉਹਨਾਂ ਨੂੰ ਦੇ ਦਿੱਤਾ ਹੈ ਔਰ ਉਹਨਾਂ ਨੇ ਰਿਸੀਵ ਕਰ ਲਿਆ ਹੈ। ਇਸ ਦੀ ਰਿਪੋਰਟ ਅਸੀਂ ਮਾਨਯੋਗ ਏਆਰਓ ਸਾਹਿਬ ਨੂੰ ਕਰਾਂਗੇ ਕਿ ਸਾਡੇ ਕੋਲ ਪੋਲਿੰਗ ਪਾਰਟੀ ਨੇ ਸਮਾਨ ਲੈ ਲਿਆ ਹੈ। ਬਕਾਇਦਾ ਉਹਨਾਂ ਨੇ ਚੈੱਕ ਲਿਸਟ ਦੇ ਰਾਹੀਂ ਸਾਈਨ ਕਰਕੇ ਸਾਨੂੰ ਰਿਪੋਰਟਿੰਗ ਕਰ ਦੇਣੀ ਹੈ ਕਿ ਜੋ ਸਮਾਨ ਪ੍ਰਾਪਤ ਅਸੀਂ ਕੀਤਾ ਹੈ, ਉਹ ਬਿਲਕੁਲ ਦਰੁਸਤ ਹੈ। ਉਹ ਕਈ ਵਾਰ ਇਸ ਤਰ੍ਹਾਂ ਦੀ ਸਿਚੁਏਸ਼ਨ ਕਈ ਵਾਰੀ ਹੋ ਜਾਂਦੀ ਹੈ ਸਰ, ਕਿ ਜਿਵੇਂ ਪੋਲਿੰਗ ਪਾਰਟੀ ਸਮਾਨ ਲੈ ਕੇ ਜਾਂਦੀ ਹੈ, ਜੋ ਬੂਥ ਉਹਨਾਂ ਨੂੰ ਅਲਾਟ ਹੋਇਆ ਹੁੰਦਾ ਹੈ, ਕਈ ਵਾਰੀ ਕਿਸੇ
Deputy Commissioner, Returning Officer, all district election officers, staff and sector officers. Good evening to all. I myself, Pramod Kumar Yadav, Master Trainer for Lok Sabha 2024 election for Gurdaspur Parliamentary Constituency. I am going to present the training for sector officers. As you all know that this duty, responsibilities and formalities of sector officers. And in this training, basically we will focus what are
polling ਕਰਵਾ ਚੁੱਕੇ ਹਾਂ ਔਰ ਅਸੀਂ ਸਾਰੇ ਤੁਹਾਨੂੰ ਇਨਸ਼ੋਰ ਕਰਦੇ ਹਾਂ ਕਿ ਅਸੀਂ ਵਧੀਆ ਕੰਮ ਕਰ ਰਹੇ ਹਾਂ, ਅਸੀਂ ਵਧੀਆ ਇਲੈਕਸ਼ਨ ਕਰਾਵਾਂਗੇ। ਬਾਕੀ ਜਿੰਨਾ ਸਰ ਨੇ ਇੱਥੇ ਗਾਈਡ ਕੀਤਾ, ਹੁਣ ਸਾਡੀਆਂ ਡਿਊਟੀਆਂ ਦੀਆਂ ਰਿਸਪੌਂਸਿਬਿਲਿਟੀਜ਼ ਬਾਰੇ ਦੱਸਿਆ, ਬਹੁਤ ਵਧੀਆ ਔਰ ਬਰੀਫ ਔਰ ਕੰਪਰੀਹੈਂਸਿਵ ਸੀਗਾ, ਕਾਫੀ ਕੁਝ ਉਹਦੇ ਵਿੱਚ ਕਵਰ ਹੋ ਗਿਆ। ਕੁਝ ਪੁਆਇੰਟਸ ਜਿਹੜੇ ਮੇਰੇ ਆਪਣੇ ਐਕਸਪੀਰੀਅੰਸ ਨਾਲ ਜਾਂ ਪਿਛਲੇ ਆ, ਮੈਂ ਉਹ ਤੁਹਾਡੇ ਨਾਲ ਸ਼ੇਅਰ ਕਰਨ ਲੱਗਾ। ਪਹਿਲੀ ਤੇ ਗੱਲ ਹੈ, ਜਿਹੜੀ ਇਸ ਵੇਲੇ ਸਾਡੀ ਟ੍ਰੇਨਿੰਗ ਚੱਲ ਰਹੀ ਹੈ ਪੋਲਿੰਗ ਪਾਰਟੀ ਦੀ, ਉਹ ਇਨਸ਼ੋਰ ਕਰੋ ਕਿ ਉਹ best training, best possible training ਹੋਏ। ਜੇ ਉਹ ਵਧੀਆ ਤਰੀਕੇ ਨਾਲ ਟ੍ਰੇਨ ਹੋਣਗੇ ਤੇ ਸਾਨੂੰ ਉਸ ਦਿਨ ਜਾਂ ਉਸ ਤੋਂ ਇੱਕ ਦਿਨ ਪਹਿਲਾਂ ਸਾਨੂੰ ਕੋਈ ਪ੍ਰੋਬਲਮ ਜਿਹੜੀ ਆ ਉਹ ਘੱਟ ਆਏਗੀ। ਉਸੇ ਬੂਥ ਜਾਂ ਉਸੇ ਜਗ੍ਹਾ ਤੇ ਪ੍ਰੋਬਲਮ ਆਉਂਦੀ ਹੈ ਜਦੋਂ ਸਾਡੀ ਪੋਲਿੰਗ ਪਾਰਟੀ ਜਿਹੜੀ ਆ, ਪ੍ਰੈਜ਼ਾਈਡਿੰਗ ਅਫਸਰ, ਏਪੀਆਰ
ਬੂਥ ਇਲੈਕਸ਼ਨ, ਮੈਂ ਹਮੇਸ਼ਾ ਦੇਖਦਾ ਹਾਂ ਕਿ ਸੈਕਟਰ ਅਫਸਰ ਕਿਤੇ ਨਾ ਕਿਤੇ ਫ੍ਰੀ ਵੀਲਿੰਗ ਡਿਸਕਸ਼ਨ ਜਾਂ ਜਿੱਦਾਂ ਆਈਸ ਬ੍ਰੇਕਿੰਗ ਦੀ ਗੱਲ ਕਰ ਰਹੇ ਹੋ, ਉਹ ਤੋਂ ਰਹਿ ਜਾਂਦੇ, ਵਾਂਝੇ ਰਹਿ ਜਾਂਦੇ ਆ। ਮੈਨੂੰ ਨਹੀਂ ਲੱਗਦਾ ਤੁਹਾਡੇ ਵਿੱਚੋਂ ਪਹਿਲੇ ਕਦੀ ਹੋਇਆ ਏਦਾਂ ਸੈਸ਼ਨ, ਸੈਕਟਰ ਅਫਸਰ ਦੀ ਟ੍ਰੇਨਿੰਗ ਇਕੱਠੀ ਪੂਰੇ ਜ਼ਿਲ੍ਹੇ ਦੀ ਟ੍ਰੇਨਿੰਗ ਕਰਵਾ।
ਨਹੀਂ ਹੋਇਆ ਹੋਣਾ, ਮੈਂ ਵੀ ਨਹੀਂ ਦੇਖਿਆ ਹੈਗਾ। ਇਹਦਾ ਮੇਨ ਆਈਡੀਆ ਇਹ ਸੀਗਾ ਕਿ ਤੁਹਾਡੀ ਜਿਹੜੀ ਕੁਐਰੀਜ਼ ਹੈ, ਛੋਟੀਆਂ ਛੋਟੀਆਂ ਕੁਐਰੀਜ਼ ਹੁੰਦੀਆਂ ਐਂਡ ਛੋਟੇ ਛੋਟੇ ਡਾਊਟਸ ਹੁੰਦੇ ਆ, ਉਹ ਕਲੀਅਰ ਹੋ ਜਾਣ। ਤੁਸੀਂ ਆਪਸ ਇੱਕ ਦੂਸਰੇ ਨੂੰ ਮਿਲ ਲਓ, ਗੱਲਬਾਤ ਕਰ ਲਓ, ਫਾਰਮਲੀ ਇਨਫਾਰਮਲੀ ਤੁਹਾਨੂੰ ਇੱਕ ਦੂਸਰੇ ਦਾ ਪਤਾ ਹੋਵੇ, ਤਾਂ ਕਿ ਜਿਹੜੇ ਡਾਊਟਸ ਹੈ ਉਹ ਤੁਸੀਂ ਮੌਕੇ ਤੇ ਪੁੱਛ ਸਕੋ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਆਹ ਕਹਾਂਗਾ ਕਿ ਇਲੈਕਸ਼ਨ 'ਚ ਸਭ ਤੋਂ ਇੰਪੋਰਟੈਂਟ ਜੇ ਕੋਈ ਰਿਸਪੌਂਸਿਬਿਲਟੀ ਹੈ, ਮੇਰੇ ਨਾਲੋਂ ਵੀ ਜ਼ਿਆਦਾ, ਉਹ ਤੁਹਾਡੀ ਰਿਸਪੌਂਸਿਬਿਲਟੀ ਹੈ ਸੈਕਟਰ ਆਫੀਸਰ ਦੀ। ਤੁਸੀਂ ਇਲੈਕਸ਼ਨ ਨੂੰ ਡਰਾਈਵ ਕਰਨਾ, ਪੂਰੇ election, right from the time ਜਦੋਂ ਤੁਹਾਡੀ ਆਪਾਂ ਡਿਊਟੀਆਂ ਲਗਾਉਂਦੇ ਹਾਂ ਬੀਇੰਗ ਸੈਕਟਰ ਆਫੀਸਰ, ਤੁਸੀਂ ਬਹੁਤ ਸਾਰੇ ਕੰਮ ਕਰਦੇ ਹੋ, ਬੀਐਲਓਜ਼ ਨੂੰ ਵੀ ਕੰਟਰੋਲ ਕਰਦੇ ਹੋ। ਹੌਲੀ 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 ਇਲੈਕਸ਼ਨ ਦੀ ਆਪਾਂ ਸਾਰੀਆਂ ਪ੍ਰੋਸੈਸਸ ਤੋਂ ਨਿਕਲਦੇ ਹੋਏ ਹੁਣ ਇੱਥੇ ਪਹੁੰਚ ਗਏ ਹੋ। ਜਿਹੜੇ ਤੁਹਾਡੇ ਪ੍ਰੀਜ਼ਾਈਡਿੰਗ ਆਫੀਸਰ ਹੈ, ਏਪੀਆਰਓਜ਼ ਹੈ, ਪੋਲਿੰਗ ਆਫੀਸਰਸ ਹੈਗੇ ਹੈ, ਉਹ ਸਾਰੇ ਤੁਹਾਡੇ ਬੱਚੇ ਕਹਿ ਲਓ, ਤੁਹਾਡੀ ਰਿਸਪੌਂਸਿਬਿਲਟੀ ਕਹਿ ਲਓ। Till the end of election, ਜਦ ਤੱਕ ਸਾਰਾ ਸਮਾਨ 100% ਵਾਪਸ ਨਹੀਂ ਆ ਜਾਂਦਾ, ਅਕਾਊਂਟ ਫੋਰ ਨਹੀਂ ਹੋ ਜਾਂਦਾ, ਉਹ ਤੁਹਾਡੀ ਰਿਸਪੌਂਸਿਬਿਲਟੀ ਹੈ।
ਅੱਜ ਜਿਹੜੇ ਹੁਣ ਆਉਣ ਵਾਲੇ ਚੁਣਾਵ ਹੈਗੇ, ਉਸ ਦੇ ਮੱਦੇਨਜ਼ਰ ਅਸੀਂ ਐਸਐਸਐਮ ਕਾਲਜ ਦੀਨਾਨਗਰ 'ਚ ਪੂਰੇ ਸੈਕਟਰ ਆਫੀਸਰਸ ਦੀ ਟ੍ਰੇਨਿੰਗ ਰੱਖੀ ਸੀ। ਜਿਹੜੇ ਸਾਰੇ ਸਾਡੇ ਸੈਕਟਰ ਆਫੀਸਰ ਹੈ, ਇਹਨਾਂ ਦੇ ਉੱਤੇ ਬਹੁਤ ਹੀ ਇਲੈਕਸ਼ਨ ਦੀ ਜ਼ਿੰਮੇਵਾਰੀਆਂ ਹੁੰਦੀਆਂ। ਇਹਨਾਂ ਦੇ ਕੰਧਾਂ ਦੇ ਉੱਤੇ ਹਰ ਚੀਜ਼ ਇਹਨਾਂ ਨੇ ਮਾਈਨਿਊਟਲੀ ਦੇਖਣੀ ਹੁੰਦੀ ਹੈ। ਸੋ ਇਸ ਦੇ ਬਾਰੇ ਅਸੀਂ ਡਿਟੇਲ 'ਚ ਇਹਨਾਂ ਨਾਲ ਪੂਰੀ ਟ੍ਰੇਨਿੰਗ ਸੈਸ਼ਨ ਕੀਤਾ ਐਂਡ ਟ੍ਰੇਨਿੰਗ ਦੇ ਨਾਲ ਨਾਲ ਉਹਨਾਂ ਨੂੰ ਜਿਹੜੇ ਪ੍ਰੈਕਟੀਕਲ ਐਸਪੈਕਟ ਆਉਂਦੇ ਆ, ਜਿਹੜੀ ਪ੍ਰੈਕਟੀਕਲ ਡਿਫਿਕਲਟੀਜ਼ ਆਉਂਦੀ, ਉਸ ਦੇ ਬਾਰੇ ਵੀ ਉਹਨਾਂ ਨੂੰ ਦੱਸਿਆ। ਹਰ ਇੱਕ ਇੱਕ ਹਦਾਇਤ ਜਿਹੜੀ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀ ਹੈਗੀ ਹੈ ਜਾਂ ਸੀਈਓ ਪੰਜਾਬ ਸਾਹਿਬ ਵੱਲੋਂ ਸਾਡੇ ਕੋਲ ਆਈ ਹੈਗੀ ਹੈ, ਉਸ ਦੇ ਬਾਰੇ ਵੀ ਉਹਨਾਂ ਨੂੰ ਜਾਣੂ ਕਰਾਇਆ। ਜ਼ਿਲ੍ਹਾ ਗੁਰਦਾਸਪੁਰ 'ਚ ਅਸੀਂ ਬਿਲਕੁਲ ਇਨਸ਼ੋਰ ਕਰਾਂਗੇ ਕਿ 100% free, fair, peaceful and inducement free election ਹੋਵੇ, ਬੜੇ ਐਫੀਸ਼ੀਐਂਟ ਤਰੀਕੇ ਨਾਲ ਹੋਵੇ, ਤਾਂ ਕਿ ਕੋਈ ਵੀ ਇਲੈਕਸ਼ਨ ਪ੍ਰੋਸੈਸ ਦੇ ਦੌਰਾਨ ਕੋਈ ਵੀ ਪ੍ਰੋਬਲਮ ਨਾ ਆਵੇ।